ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਈਜ਼ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ। ਹੱਕ ਹੱਕ ਆਦੇਸ਼ ਗੁਰੂ ਗੋਬਿੰਦ ਸਿੰਘ। ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਦੁਕਾਲੰ ਪ੍ਰਣਾਸੀ ਦਿਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਦੁਕਾਲੰ ਪ੍ਰਣਾਸੀ ਦਿਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਬਰ ਛਤਰ ਤਖਤ ਦੇ ਮਾਲਕ ਵਾਲੀਏ ਕੁਲ ਆਲਮ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਜੁੜ ਬੈਠੇ ਗੁਰੂ ਪਿਆਰੀ ਸਾਧ ਸੰਗਤ ਜੀ, ਵਡਭਾਗੇ ਹਾਂ। ਸੱਚੇ ਪਾਤਸ਼ਾਹ ਜੀ ਨੇ ਮਿਹਰ ਕੀਤੀ, ਤਰਸ ਕੀਤਾ, ਪਾਵਨ ਹਜ਼ੂਰੀ ਦਾ ਆਨੰਦ ਮੰਨਣ ਦਾ ਸਮਾਂ ਸਾਨੂੰ ਸੰਧਿਆ ਵੇਲੇ ਬਖਸ਼ਿਸ਼ ਕਰਕੇ ਨਿਵਾਜਿਆ ਏ। ਸਤਿਗੁਰੂ ਜੀ ਪਾਵਨ ਹਜ਼ੂਰੀ ਦੇ ਅੰਦਰ ਅਸੀਂ ਜੁੜ ਬੈਠੇ ਹਾਂ। ਇਲਾਹੀ ਬਾਣੀ ਦਾ ਕੀਰਤਨ ਅਸੀਂ ਸਰਵਣ ਕੀਤਾ ਹੈ। ਉਪਰੰਤ ਦੁਵਿਧਾ ਦੂਰ ਕਰੋ, ਦੁਚਿੱਤੇਪਨ ਨੂੰ ਖਤਮ ਕਰਨ ਲਈ ਅਸੀਂ ਧੰਨ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਪਾਵਨ ਵਿਚਾਰ ਦੇ ਨਾਲ ਜੁੜਨ ਦਾ ਉਦਮ ਲੈ ਕੇ ਗੁਰੂ ਦੀ ਹਜ਼ੂਰੀ ਦੇ ਅੰਦਰ ਜੁੜ ਬੈਠੇ ਹਾਂ। ਆਓ ਧੰਨ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਦੇ ਪਾਵਨ ਚਰਨਾਂ ਕਮਲਾਂ ਪਾਸ ਲਵਾਈਏ ਹਾਜ਼ਰੀ ਜੀ। ਦੋਵੇਂ ਹੱਥ ਜੋੜ ਕਰੋ ਗੁਰੂ ਫਤਿਹ ਪ੍ਰਵਾਨ। ਮਨੋਵਿਰਤੀਆਂ ਇਕਾਗਰ ਕਰਦਿਆਂ ਹੋਇਆਂ ਇੱਕੋ ਹੀ ਵਾਰੀ ਦੇ ਵਿੱਚ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਨੇ ਬੜੀ ਅਪਾਰ ਮਿਹਰ ਤੇ ਤਰਸ ਕਰਕੇ ਸਾਨੂੰ ਪਾਵਨ ਬਾਣੀ ਦੇ ਨਾਲ ਜੁੜਨ ਦਾ ਉਪਦੇਸ਼ ਬਖਸ਼ਿਸ਼ ਕੀਤਾ ਹੈ।
ਜਾ ਕੋ ਹਰ ਰੰਗ ਲਾਗੂ ਇਸ ਜੁਗ ਮਹਿ ਸੋ ਕਹੀਅਤ ਹੈ ਸੂਰਾ, ਆਤਮ ਜਿਣੈ ਸਗਲ ਵਸ ਤਾਂ ਕੈ ਜਾਂ ਕਾ ਸਤਿਗੁਰ ਪੂਰਾ। ਕਿੱਡੀਆਂ ਵੱਡੀਆਂ ਉਦਾਹਰਣਾਂ ਦਿੱਤੀਆਂ ਨੇ ਸਤਿਗੁਰੂ ਜੀ ਨੇ ਇਸ ਪਾਵਨ ਸ਼ਬਦ ਦੇ ਵਿੱਚ ਕਿ ਹਰੀ ਦਾ ਨਾਮ ਦਾ ਰੰਗ ਜਿਹੜੀ ਰੂਹ ਨੂੰ ਚੜ੍ਹ ਜਾਂਦਾ ਹੈ ਨਾ, ਉਸ ਰੰਗ ਦੇ ਸਾਹਮਣੇ ਸਾਰੇ ਫਿੱਕੇ ਪੈ ਜਾਂਦੇ ਨੇ ਰੰਗ। ਅੱਜ ਦੀ ਬਿਲਕੁਲ ਵਿਚਾਰ ਇਹੋ ਜਿਹੀ ਇਨਵਿਨ ਹੈ ਕਿ ਜ਼ਿੰਦਗੀ ਦਾ ਸਿਧਾਂਤ ਨਾਮ ਦੇ ਨਾਲ ਜੁੜਨ ਲਈ ਸਾਨੂੰ ਕਿੱਥੋਂ ਉਪਦੇਸ਼ ਬਖਸ਼ਿਸ਼ ਕਰਦਾ ਏ ਤੇ ਗੁਰੂ ਸਾਨੂੰ ਕਿਵੇਂ ਪਰਮਾਤਮਾ ਦੇ ਲੜ ਲਾ ਕੇ ਆਪਣਾ ਫਰਜ਼ ਨਿਭਾਉਂਦਾ ਏ। ਸਭ ਤੋਂ ਵੱਡਾ ਫਰਜ਼ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਇਹ ਨਿਭਾਇਆ ਏ ਕਿ ਹਜ਼ੂਰ ਕਹਿੰਦੇ ਅੰਮ੍ਰਿਤ ਵੇਲੇ ਆਪਣੀ ਵਫਾਦਾਰੀ ਨੂੰ ਅਨੁਕੂਲ ਸਮਝ ਕੇ ਗੁਰੂ ਦੇ ਨਾਲ ਸਾਂਝ ਪਾ ਸਕਦਾ ਹੈ ਨਾਮ ਦੀ। ਐਡਾ ਬੇਅੰਤ ਹੈ ਅੰਮ੍ਰਿਤ ਵੇਲਾ। ਆਓ ਅੱਜ ਸਤਿਗੁਰੂ ਜੀ ਨੇ ਸਾਨੂੰ ਪਾਵਨ ਸ਼ਬਦ ਦੇ ਵਿੱਚ ਕੀ ਉਪਦੇਸ਼ ਦ੍ਰਿੜ ਕਰਵਾਏ ਨੇ, ਉਹਨੂੰ ਪਾਵਨ ਸ਼ਬਦ ਨੂੰ ਸਰਵਣ ਕਰੀਏ ਜੀ। ਮਾਝ ਮਹੱਲਾ ਚੌਥਾ। ਮਾਝ ਰਾਗ ਦਾ ਇਹ ਚੌਥਾ ਸ਼ਬਦ ਧੰਨ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਪਾਵਨ ਸ਼ਬਦ। ਹਜ਼ੂਰ ਕਿਰਪਾ ਕਰ ਰਹੇ ਨੇ। ਹਰ ਜਨ ਸੰਤ ਮਿਲੋ ਮੇਰੇ ਭਾਈ, ਹੇ ਹਰੀ ਦੇ ਜਨੋ, ਹੇ ਸੰਤ ਜਨੋ, ਹੇ ਮੇਰੇ ਗੁਰ ਭਰਾਓ, ਕਿਰਪਾ ਕਰੋ ਦਾਸ ਨੂੰ ਇਹ ਨਾਮ ਦੇ ਨਾਲ ਜੋੜਨ ਲਈ, ਉਪਦੇਸ਼ ਕਰਨ ਲਈ ਮੈਨੂੰ ਆਣ ਮਿਲੋ। ਮੈਨੂੰ ਉਸ ਪਰਮਾਤਮਾ ਦੇ ਨਾਲ ਜੋੜਨ ਲਈ, ਉਹਦੇ ਚਰਨਾਂ ਕਮਲਾਂ ਨਾਲ ਜੋੜਨ ਲਈ, ਪ੍ਰੀਤ ਨਿਭਾਉਣ ਦੇ ਲਈ ਮੈਨੂੰ ਆਣ ਮਿਲੋ। ਹੇ ਹਰੀ ਦੇ ਜਨੋ, ਹੇ ਸੰਤ ਜਨੋ, ਹੇ ਮੇਰੇ ਗੁਰ ਭਾਈਓ, ਮੇਰੇ ਤੇ ਤਰਸ ਕਰੋ, ਤੁਸੀਂ ਆਪ ਜੁੜੇ ਹੋ, ਤੁਹਾਨੂੰ ਹਰੀ ਦਾ ਨਾਮ ਦਾ ਰੰਗ ਚੜ੍ਹਿਆ ਏ, ਕਿਰਪਾ ਕਰੋ ਮੈਨੂੰ ਵੀ ਹਰੀ ਪਰਮਾਤਮਾ ਦੇ ਨਾਮ ਨਾਲ ਜੋੜ ਦਿਓ। ਪਿਛਲੇ ਦੀਵਾਨਾਂ ਦੇ ਵਿੱਚ ਹਜ਼ੂਰ ਨੇ ਉਦਾਹਰਣ ਦਿੱਤੀ ਸੀ, ਹਜ਼ੂਰ ਨੇ ਸ਼ਬਦ ਵਰਤਿਆ ਸੀ, ਪਾਵਨ ਸ਼ਬਦ ਦੀ ਸਮਾਪਤੀ ਹੋਈ ਸੀ। ਹਜ਼ੂਰ ਨੇ ਆਖੇ ਹਰ ਜਲ ਨਿਧ ਹਮ ਜਲ ਕੇ ਮੀਨੇ। ਹਜ਼ੂਰ ਕਹਿੰਦੇ ਪਰਮਾਤਮਾ ਜਲ ਨਿਧ, ਹੁਣ ਜਲ ਦਾ ਅਰਥ ਹੈ ਪਾਣੀ, ਨਿਧ ਦਾ ਅਰਥ ਹੈ ਖਜ਼ਾਨਾ। ਕਿੱਡੀ ਵੱਡੀਆਂ ਉਦਾਹਰਣਾਂ ਸਤਿਗੁਰੂ ਜੀ ਨੇ ਪਾਵਨ ਸ਼ਬਦ ਦੇ ਵਿੱਚ ਹੀ ਦਿੱਤੀਆਂ ਨੇ। ਹਜ਼ੂਰ ਦਾ ਸ਼ਬਦ ਫਿਰ ਆਪਾਂ ਸਰਵਣ ਕਰੀਏ। ਹਰ ਜਲ ਨਿਧ ਹਮ ਜਲ ਕੇ ਮੀਨੇ। ਹੁਣ ਜਲ ਨਿਧ ਆਪਾਂ ਪਾਣੀ ਦੇ ਨਾਲ ਇਸ ਦੀ ਤੁਲਨਾ ਕਰਾਂਗੇ, ਪਰ ਨਿਧ ਦਾ ਅਰਥ ਹੈ ਖਜ਼ਾਨਾ ਤੇ ਜਲ ਕੇ ਮੀਨੇ ਦਾ ਅਰਥ ਹੈ ਮਛਲੀ, ਮੱਛੀ। ਹੁਣ ਤੋਂ ਕਹਿੰਦੇ ਪਰਮਾਤਮਾ ਇੱਕ ਪਾਣੀ ਦੇ ਸਮੁੰਦਰ ਦੀ ਨਿਆਈਂ ਹੈ ਤੇ ਉਸ ਹੀ ਪਾਣੀ ਦੇ ਵਿੱਚ ਅਸੀਂ ਆਪਣਾ ਜੀਵਨ ਭਾਲ ਰਹੀਆਂ, ਅਸੀਂ ਉਹ ਮੱਛੀਆਂ ਵਾਂ ਜਿਹੜੀ ਪਾਣੀ ਤੋਂ ਦੂਰ ਹੋ ਕੇ ਇੱਕ ਛਿਨ ਮਾਤਰ ਦੇ ਵਿੱਚ ਖਮ ਮਰ ਸਕਦੀਆਂ ਨੇ, ਖਤਮ ਹੋ ਸਕਦੀਆਂ ਨੇ। ਇਹਦੀ ਤੁਲਨਾ ਸਤਿਗੁਰੂ ਜੀ ਨੇ ਇਹਦੀ ਉਪਾਸਨਾ ਪਾਵਨ ਸ਼ਬਦ ਦੇ ਵਿੱਚ ਅੱਜ ਕੀਤੀ ਹੈ ਕਿ ਹੇ ਹਰੀ ਦੇ ਜਨੋ, ਹੇ ਸੰਤ ਜਨੋ, ਹੇ ਮੇਰੇ ਗੁਰ ਭਾਈਓ, ਮੈਨੂੰ ਕਿਰਪਾ ਕਰੋ, ਤੁਹਾਨੂੰ ਨਾਮ ਦਾ ਰੰਗ ਚੜ੍ਹਿਆ ਹੋਇਆ ਏ, ਮੈਨੂੰ ਵੀ ਉਸ ਪਰਮਾਤਮਾ ਨਾਲ ਮਿਲਾਉਣ ਦਾ ਉਦਮ ਉਪਰਾਲਾ ਬਖਸ਼ਿਸ਼ ਕਰੋ ਕਿ ਤੁਸੀਂ ਕਿਵੇਂ ਲੱਭਿਆ ਉਸ ਵਾਹਿਗੁਰੂ ਨੂੰ, ਤੁਹਾਨੂੰ ਇਹ ਭੁੱਖ ਕਿਵੇਂ ਲੱਗੀ ਹੈ, ਮੈਨੂੰ ਵੀ ਦੱਸ ਪਾਵੋ ਤਾਂ ਸਹੀ ਕਿ ਪਰਮਾਤਮਾ ਨੂੰ ਬਿਨਾਂ ਪਿਆਸ ਤੋਂ, ਬਿਨਾਂ ਭੁੱਖ ਤੋਂ ਕਿਵੇਂ ਪਾਇਆ ਜਾ ਸਕਦਾ ਏ। ਹੁਣ ਜਿਹਨੂੰ ਗੁਰੂ ਦੇ ਨਾਲ ਪ੍ਰੀਤ ਤੇ ਪਿਆਰ ਹੀ ਨਹੀਂ ਪਿਆ, ਉਹ ਕਦੇ ਵੀ ਗੁਰੂ ਦੇ ਨੇੜੇ ਨਹੀਂ ਜਾ ਸਕਦਾ ਜੀ, ਮਾਫ ਕਰਿਓ।
ਜਿਹਨੂੰ ਗੁਰੂ ਦਾ ਡਰ ਹੀ ਨਹੀਂ, ਆਦਰ ਨਹੀਂ, ਸਤਿਕਾਰ ਨਹੀਂ, ਭੈ ਨਹੀਂ, ਤੁਸੀਂ ਕਿੰਨੀਆਂ ਮਰਜ਼ੀ ਦਲੀਲਾਂ ਦੇਈ ਜਾਇਓ ਉਹਦੇ ਅੱਗੇ, ਉਹ ਸਾਰੀਆਂ ਫਿੱਕੀਆਂ ਤੇ ਫਿੱਕੀਆਂ ਨੇ। ਹਰ ਇੱਕ ਛਿਨ ਮਾਤਰ ਦੇ ਵਿੱਚ ਤੁਹਾਡੀ ਰਸਨਾ ਤੋਂ ਬੋਲਿਆ ਹੋਇਆ ਬੋਲ ਪਰਮਾਤਮਾ ਦੇ ਨਾਲ ਜੁੜੇ ਹੋਏ ਵਿਅਕਤੀ ਨੂੰ ਤੋੜਨ ਦੀ ਸਮਰੱਥਾ ਰੱਖ ਰਿਹਾ ਹੈ। ਤੁਹਾਡੀ ਰਸਨਾ ਤੋਂ ਬੋਲਿਆ ਗਿਆ ਬੋਲ ਉਸ ਹਿਰਦੇ ਦੇ ਵਿੱਚ ਤੀਰ ਵਾਂਗੂ ਵੱਜੇਗਾ। ਪਰ ਉਹੀ ਬੋਲ ਦੇ ਨਾਲ ਤੁਸੀਂ, ਹਜ਼ੂਰ ਆਖਦੇ ਨੇ ਨਾ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਅਸੀਂ ਗੁਰੂ ਦੇ ਨਾਲ ਆਪਣੀ ਦਰਸ਼ਨੀ ਭੇਟਾ ਲੈ ਕੇ ਆਉਂਦੇ ਆ ਨਾ, ਕਦੇ ਮਨ ਦੇ ਵਿੱਚ ਗੌਰ ਦੇ ਕੇ ਸੋਚਿਆ ਹੈ ਕਿ ਇੱਥੇ ਤਾਂ ਇਹ ਭੇਟਾ ਚੱਲਦੀ ਹੈ, ਪਰ ਪਰਮਾਤਮਾ ਦੇ ਦਰ ਤੇ ਇਹ ਮਾਇਆ ਕਿੱਥੋਂ ਚੱਲੇਗੀ? ਜਿਹੜੀ ਮਾਇਆ ਅਸੀਂ ਗੁਰੂ ਦੀ ਗੋਲਕ ਦੇ ਵਿੱਚ ਪਾ ਕੇ ਨਿਸ਼ਚਿੰਤ ਹੋ ਕੇ ਅਸੀਂ ਆਪਣੇ ਆਪ ਨੂੰ ਸੁਰਖਰੂ ਸਮਝ ਲੈਂਦੇ ਹਾਂ ਨਾ, ਕਿਉਂਕਿ ਮਾਇਆ ਗੁਜ਼ਰਾਨ ਹੈ, ਇਹਦੇ ਨਾਲ ਗੁਰੂ ਘਰ ਦੇ ਪ੍ਰਬੰਧਕ ਚੱਲਦੇ ਨੇ, ਉਹ ਗੱਲ ਵੱਖਰੀ ਹੈ। ਪਰ ਕਦੇ ਮਨ ਦੇ ਵਿੱਚ ਗੌਰ ਕਰਕੇ ਗੱਲ ਦੇ ਉੱਤੇ ਤੁਸੀਂ ਧਿਆਨ ਦਿੱਤਾ ਹੈ ਗੁਰੂ ਪਿਆਰਿਓ ਕਿ ਜੋ ਅਸੀਂ ਗੁਰੂ ਦੇ ਲਈ ਭੇਟਾ ਲੈ ਕੇ ਆਉਂਦੇ ਹਾਂ, ਅਸਲ ਦੇ ਵਿੱਚ ਗੁਰੂ ਨੂੰ ਭੇਟਾ ਕਿਹੜੀ ਦਿੱਤੀ ਜਾਂਦੀ ਹੈ ਤੇ ਗੁਰੂ ਦੇ ਨਾਲ ਅਸਲੀ ਦੇ ਵਿੱਚ ਸੌਦੇ ਦੀ ਕਿਹੜੀ ਖਰੀਦੋ ਫਰੋਖਤ ਹੋ ਸਕਦੀ ਹੈ ਤੇ ਉਸ ਪਰਮਾਤਮਾ ਨੂੰ ਕਿਵੇਂ ਪਾਇਆ ਜਾ ਸਕਦਾ ਹੈ, ਇਹ ਕਰੰਸੀ ਨੂੰ ਅਸੀਂ ਡਿਵੈਲਪ ਕਿਵੇਂ ਕਰ ਸਕਦੇ ਹਾਂ, ਇਹਨੂੰ ਬਦਲ ਕੇ ਅਸੀਂ ਗੁਰੂ ਚਰਨਾਂ ਵਿੱਚ ਕਿਵੇਂ ਪਰਿਵਰਤਨ ਹੋ ਸਕਦੇ ਹਾਂ। ਇਹ ਜਦੋਂ ਡੈਫੀਨੇਸ਼ਨ ਅਸੀਂ ਆਪਣੇ ਬੱਚਿਆਂ ਨੂੰ ਦੇਵਾਂਗੇ ਨਾ, ਉਹ ਸਮਝਣਗੇ ਹੀ ਸਮਝਣਗੇ ਜੀ। ਸਤਿਗੁਰੂ ਜੀ ਨੇ ਆਪਣੇ ਸਵਈਆਂ ਦੇ ਵਿੱਚ ਇਹਦਾ ਜ਼ਿਕਰ ਕੀਤਾ ਏ। ਹਜ਼ੂਰ ਆਖਦੇ ਨੇ ਨਾ, ਤੁਸੀਂ ਕਿੰਨੇ ਵਾਰੀ ਪਾਵਨ ਸ਼ਬਦ ਦੇ ਸਰਵਣ ਕੀਤਾ ਹੋਵੇਗਾ ਕਿ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਹਨੇ ਆਪਣੇ ਮਨ ਦੀ ਅਵਸਥਾ ਨੂੰ ਪ੍ਰੇਮ ਦੇ ਨਾਲ ਰੰਗਿਆ ਹੈ ਨਾ, ਭਾਈ ਸਾਹਿਬ ਸ਼ਬਦ ਪੜ੍ਹ ਰਹੇ ਸਨ ਕਿ ਜਾ ਕੋ ਹਰ ਰੰਗ ਲਾਗੂ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਪਰਮਾਤਮਾ ਦੇ ਨਾਮ ਰੰਗੀ ਰੂਹ ਦੇ ਦਰਸ਼ਨ ਕਰਨ ਦੇ ਨਾਲ ਵੀ ਕਈ ਵਾਰ ਨਾਮ ਦਾ ਰੰਗ ਚੜ੍ਹ ਜਾਂਦਾ ਹੈ। ਤੁਸੀਂ ਗੁਰਦੁਆਰਾ ਪੂਣੀ ਸਾਹਿਬ ਦਾ ਜ਼ਿਕਰ ਸੁਣਿਆ ਹੋਵੇਗਾ ਜੀ, ਗੁਰਦੁਆਰਾ ਪੂਣੀ ਸਾਹਿਬ, ਤੇ ਉੱਥੇ ਦਸਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਕਲਗੀਧਰ ਪਾਤਸ਼ਾਹ ਦਸ਼ਮੇਸ਼ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ ਹੈ ਉਸ ਗੁਰਦੁਆਰਾ ਸਾਹਿਬ ਨੂੰ। ਅਚਿੰਤ ਹੀ ਇੱਕ ਦਿਨ ਗੁਰੂ ਸਾਹਿਬ ਉਸ ਦਰਖਤ ਦੇ ਹੇਠਾਂ ਬੈਠੇ ਸਨ, ਜਿਹੜਾ ਦਰਖਤ ਦਾ ਨਾਂ ਹੈ ਫਲਾਈ ਸਾਹਿਬ, ਤੇ ਉਹ ਦਰਖਤ ਫਲਾਈ ਹੈ। ਦਸ਼ਮੇਸ਼ ਪਿਤਾ ਜੀ ਆਪਣੇ ਤਖਤ ਨੂੰ ਉੱਥੇ ਸੰਬੋਧਨ ਕਰਕੇ ਉਸ ਤਖਤ ਦੇ ਉੱਤੇ ਵਿਰਾਜੇ ਹੋਏ ਨੇ, ਜਿੱਥੇ ਹਜ਼ੂਰ ਆਪਣੀ ਸੰਗਤ ਨੂੰ ਸੰਬੋਧਨ ਕਰ ਰਹੇ ਨੇ। ਅਚਿੰਤੇ ਨਹੀਂ ਉਸ ਫਲਾਈ ਦੇ ਦਰਖਤ ਦੇ ਉੱਤੇ ਇੱਕ ਕਾਂ ਬੈਠ ਜਾਂਦਾ ਹੈ ਆ ਕੇ। ਤੁਸੀਂ ਇਤਿਹਾਸ ਦੇ ਵਰਕਿਆਂ ਨੂੰ ਫੋਲ ਕੇ ਦੇਖਿਓ, ਇਹ ਸਾਖੀ ਹਜ਼ੂਰ ਨੇ ਸਾਡੇ ਗੁਰਸਿੱਖਾਂ ਨੂੰ ਮਨ ਨੂੰ ਤਬਦੀਲ ਕਰਨ ਲਈ ਤੇ ਸਮਝਾਉਣ ਦੇ ਲਈ ਸਾਖੀਆਂ ਦੀ ਹਜ਼ੂਰ ਨੇ ਘੜਤ ਕਢੀ ਹੈ। ਆਪ ਭਾਣੇ ਇਹ ਗੁਰੂ ਸਾਹਿਬ ਨੇ ਕਿਰਪਾ ਵਰਤਾਈ ਹੈ। ਉਹ ਗੱਲ ਵੱਖਰੀ ਹੈ ਕਿ ਅਸੀਂ ਹਰੇਕ ਗੱਲ ਦੇ ਉੱਤੇ ਕਿੰਤੂ ਪਰੰਤੂ ਕਰੀ ਜਾਈਏ, ਕਿਉਂਕਿ ਮਨ ਸਮਝਾਵਣ ਕਾਰਨ ਹੈ, ਕਛੁ ਕਪੜੀਐ ਗਿਆਨ, ਸਾਡੀ ਮੱਤ ਤੇ ਬੁੱਧੀ ਉਨੀ ਹੈ ਨਹੀਂ ਜਿੰਨੀ ਗੁਰੂ ਦੀ ਕਿਰਪਾ ਤੇ ਗੁਰੂ ਦੀ ਕੌਤਕ ਨੂੰ ਸਮਝ ਸਕੀਏ। ਰਹੋ ਵਿਚਾਰ। ਉਸ ਦਰਖਤ ਦੇ ਉੱਤੇ ਆ ਕੇ ਕਾਂ ਬੈਠ ਗਿਆ। ਹੁਣ ਕਾਂ ਦਾ ਸੁਭਾਅ ਹੈ ਜੀ, ਉਹਨੇ ਆਪਣੀ ਆਵਾਜ਼ ਦੇ ਵਿੱਚ ਕਾਂ ਕਾਂ ਕਰਕੇ ਤੁਹਾਨੂੰ ਬੋਲਣਾ ਹੀ ਹੈ, ਡਿਸਟਰਬ ਕਰਨਾ ਹੀ ਕਰਨਾ ਹੈ।
ਦਸ਼ਮੇਸ਼ ਪਿਤਾ ਕਲਗੀਧਰ ਪਾਤਸ਼ਾਹ ਬੈਠੇ ਨੇ, ਸੰਗਤ ਨਮਸਕਾਰ ਕਰ ਰਹੀ ਹੈ, ਬਚਨ ਵਿਲਾਸ ਗੁਰੂ ਸਾਹਿਬ ਨਾਲ ਹੋ ਰਹੇ ਨੇ। ਅਚਿੰਤ ਹੀ ਕਾਂ ਬੋਲਣ ਲੱਗ ਪਿਆ। ਹਜ਼ੂਰ ਨੇ ਆਖਿਆ ਕਿ ਸਿੰਘੋ, ਕਾਂ ਨੂੰ ਫੜੋ ਭਾਈ। ਅਨੂਪ ਸਿੰਘ ਦਾ ਤੁਸੀਂ ਜ਼ਿਕਰ ਸੁਣਿਆ ਹੋਵੇਗਾ। ਉਹਨੇ ਸਰੂਪ ਸਿੰਘ ਨੂੰ ਆਵਾਜ਼ ਮਾਰੀ, ਕਹਿੰਦਾ ਇੱਥੇ ਖੜ੍ਹ ਇੱਕ ਮਿੰਟ ਲਈ। ਉਹਨੇ ਉਹਨਾਂ ਦਾ ਸਹਾਰਾ ਲੈ ਕੇ ਮੋਢਿਆਂ ਦੇ ਉੱਤੇ ਦੋਵੇਂ ਹੱਥ ਧਰ ਕੇ ਉਸ ਫਲਾਈ ਦੇ ਦਰਖਤ ਦੇ ਉੱਤੇ ਛਾਲ ਮਾਰ ਕੇ ਉਹ ਕਾਂ ਨੂੰ ਫੜ ਲਿਆ। ਹਜ਼ੂਰ ਨੂੰ ਆਖਦਾ ਏ ਕਿ ਸਤਿਗੁਰੂ ਜੀ, ਕਾਂ ਫੜ ਲਿਆ ਏ, ਹੁਕਮ ਕਰੋ ਕੀ ਕਰਨਾ ਹੈ। ਹਜ਼ੂਰ ਕਹਿੰਦੇ ਭਾਈ ਘੰਡੀ ਮਰੋੜ ਕੇ ਮਾਰ ਦੇ ਇਹਨੂੰ। ਹੁਣ ਦੇਖੋ ਇਹਦੇ ਉੱਤੇ ਕੁਐਸਚਨ ਮਾਰਕ ਹੁੰਦਾ ਹੈ। ਪਰਮਾਤਮਾ ਤਾਂ ਆਖਦੇ ਨੇ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਹਜ਼ੂਰ ਨੇ ਇਕੱਲੇ ਜੀਵ ਆਤਮਾ ਦੇ ਨਾਲ ਨਹੀਂ, ਸਾਰੀ ਸ੍ਰਿਸ਼ਟੀ ਦੇ ਨਾਲ ਪ੍ਰੇਮ ਕਰਨ ਦਾ ਉਪਦੇਸ਼ ਦਿੱਤਾ ਏ। ਇੱਥੇ ਹਜ਼ੂਰ ਨੇ ਇੱਕ ਕਥਾ ਵਰਤਾਈ, ਇੱਕ ਕੌਤਕ ਵਰਤਾਇਆ ਕਿ ਕੌੜਾ ਸੁਭਾਅ ਤੇ ਮਿੱਠਾ ਕਿਵੇਂ ਹੋ ਸਕਦਾ ਏ। ਲੱਖ ਗੁਰੂ ਗੁਰੂ ਦਾ ਪਿਆਰਾ ਸਾਡੇ ਵਰਗੇ ਗੁਰੂ ਦੀ ਤਾਬਿਆ ਤੇ ਬੈਠੇ ਬੜੇ ਬਚਨ ਵਿਲਾਸ ਕਰਦੇ ਨੇ ਕਿ ਇੱਦਾਂ ਨਹੀਂ ਕਰਨਾ ਚਾਹੀਦਾ, ਪਰ ਆਪਣਾ ਜੀਵਨ ਉਹਨਾਂ ਦਾ ਰੱਤਾ ਭਰ ਵੀ ਨਹੀਂ ਹੁੰਦਾ ਨਾਮ ਰੰਗਣ ਦੇ ਨਾਲ। ਅਜਿਹੀ ਹਜ਼ੂਰ ਨੇ ਸਾਖੀ ਦੇ ਵਿੱਚ ਸਾਨੂੰ ਬੇਅੰਤਾਂ ਦੀ ਸਿੱਖਿਆ ਦਿੱਤੀ ਹੈ। ਹਜ਼ੂਰ ਨੂੰ ਭਾਈ ਅਨੂਪ ਸਿੰਘ ਜੀ ਨੇ ਆਖਿਆ ਕਿ ਸਤਿਗੁਰੂ ਜੀ, ਕਾਂ ਫੜ ਲਿਆ, ਹੁਕਮ ਕਰੋ ਕਿ ਇਸ ਦਾ ਕਰਨਾ ਕੀ ਹੈ। ਹਜ਼ੂਰ ਕਹਿੰਦੇ ਭਾਈ ਇਹਦੀ ਕੰਡੀ ਮਰੋੜ ਕੇ ਇਹਨੂੰ ਮਾਰ ਦੇ। ਹੁਣ ਮਾਰਨਾ ਕੀ ਸੀ, ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਵਚਨ ਕੀਤਾ ਉਹਨੇ ਨੂੰ ਭਾਈ ਅਨੂਪ ਸਿੰਘ ਜੀ ਨੇ ਉਹਦੀ ਕੰਡੀ ਮਰੋੜ ਕੇ ਉਹਨੂੰ ਖਤਮ ਕਰ ਦਿੱਤਾ, ਮਾਰ ਦਿੱਤਾ। ਹਜ਼ੂਰ ਨੇ ਆਪਣੀ ਗੀਝੇ ਦੇ ਵਿੱਚੋਂ ਇੱਕ ਰੁਮਾਲ ਕੱਢ ਕੇ ਦੋਵੇਂ ਹੱਥਾਂ ਦੇ ਵਿੱਚ ਫੜ ਕੇ ਕਹਿੰਦੇ ਲਿਆ ਭਾਈ। ਬੜੇ ਅਦਬ ਤੇ ਸਤਿਕਾਰ ਦੇ ਨਾਲ ਉੱਥੇ ਟੋਆ ਪੱਟ ਕੇ ਗੁਰੂ ਸਾਹਿਬ ਜੀ ਦਾ ਉਹਨਾਂ ਨੇ ਪੂਰਾ ਕਿਰਿਆ ਕਰਮ ਕਰਕੇ ਉਹਨੂੰ ਦਫਨਾ ਦਿੱਤਾ। ਸੰਗਤ ਹੁਣ ਛੇ ਸੌ ਪੰਜ ਦੇ ਵਿੱਚ ਪੈ ਗਈ, ਸਾਰੀ ਸੰਗਤ ਜੋ ਗੁਰੂ ਸਾਹਿਬ ਦੇ ਹਜ਼ੂਰ ਬੈਠੀ ਸੀ, ਸਾਰੀ ਅਚਿੰਤਾ ਦੇ ਵਿੱਚ, ਦੁਬਿਧਾ ਦੇ ਵਿੱਚ ਪਈ ਹੋਈ ਹੈ ਕਿ ਗੁਰੂ ਸਾਹਿਬ ਜੀ ਨੇ ਐਡੀ ਕੌੜੀ ਸਜ਼ਾ ਦੇ ਤੇ ਕਿ ਇਹਨੂੰ ਮਾਰ ਮੁਕਾਇਆ, ਪਰ ਬੜੇ ਅਦਬ ਤੇ ਸਤਿਕਾਰ ਦੇ ਨਾਲ ਇਹਦਾ ਕਿਰਿਆ ਕਰਮ ਕਰਕੇ ਇਹਨੂੰ ਦਫਨਾਇਆ ਵੀ ਹੈ। ਉਦਮ ਕਰਕੇ ਕੁਝ ਸੰਗਤ ਜਨਾਂ ਨੇ ਗੁਰੂ ਸਾਹਿਬ ਜੀ ਨੂੰ ਬੇਨਤੀ ਕੀਤੀ, ਸਤਿਗੁਰੂ ਜੀ ਕੀ ਕੌਤਕ ਵਰਤਾਇਆ ਤੁਸੀਂ? ਹਜ਼ੂਰ ਕਹਿੰਦੇ ਭਾਈ ਇਹ ਸਾਡੇ ਲੰਗਰ ਦੇ ਵਿੱਚ ਲਾਂਗਰੀ ਦਾ ਕਰਮ ਕਰਦਾ ਸੀ, ਸਾਡੇ ਲੰਗਰਾਂ ਦੇ ਵਿੱਚ ਇਹ ਲਾਂਗਰੀ ਦਾ ਕਰਮ ਕਰਦਾ ਸੀ, ਆਪਣੇ ਕੌੜੀ ਬੋਲੀ ਤੇ ਕੌੜੇ ਬੋਲਾਂ ਕਰਕੇ ਕਾਂ ਦੀ ਜੂਨੇ ਪੈ ਗਿਆ। ਹੋਇਆ ਕਿ ਅਚਿੰਤ ਹੀ ਇਹ ਹਰੇਕ ਦਿਨ ਆਪਣੀ ਜਲਣ ਦੀ ਅਵਸਥਾ ਦੇ ਵਿੱਚ ਹਰੇਕ ਨੂੰ ਕਬੋਲ ਬੋਲੀ ਜਾਇਆ ਕਰੇ, ਸੇਵਾ ਵੀ ਕਰਿਆ ਕਰੇ, ਸਿਮਰਨ ਵੀ ਕਰਦਾ ਸੀ, ਨੇਮ ਦੇ ਵਿੱਚ ਵੀ ਪਰਪੱਕਾ ਸੀ, ਪਰ ਬੋਲੀ ਮਿੱਠੀ ਨਹੀਂ ਸੀ, ਬੋਲੀ ਬੇਅੰਤਾਂ ਦੀ ਕੌੜੀ ਸੀ। ਕੋਈ ਵੀ ਆ ਜਾਵੇ ਉਹਨਾਂ ਨੂੰ ਰੋਹਬ ਦੇ ਨਾਲ ਕਹਿੰਦਾ ਸੀ ਆ ਗਏ ਖਾਣ ਝੁਲਸਣ, ਆ ਗਏ ਪ੍ਰਸ਼ਾਦਾ ਪਾਣੀ, ਇੱਧਰ ਬੈਠੋ ਇੱਧਰ ਬੈਠੋ, ਇਹੋ ਜਿਹੇ ਕਬੋਲ ਬੋਲ ਬੋਲ ਕੇ ਉਹਨਾਂ ਦੇ ਹਿਰਦੇ ਨੂੰ ਦੁਖੀ ਕਰ ਦਿੰਦਾ ਸੀ। ਕਹਿੰਦੇ ਇੱਕ ਦਿਨ ਹੋਇਆ ਕਿ ਕੋਈ ਨਾਮ ਰੰਗੀ ਰੂਹ ਜਿਹੜਾ ਰੋਜ਼ਾਨਾ ਦਾ ਨੇਮ ਕਰਦੀ ਸੀ, ਹੁਣ ਮਾਫ ਕਰਿਓ ਗੁਰੂ ਪਿਆਰਿਓ, ਕਈ ਅਜਿਹੇ ਵੀ ਗੁਰਮੁਖ ਪਿਆਰੇ ਮਿਲੇ ਨੇ ਜੋ ਪ੍ਰਸ਼ਾਦਾ ਛਕਦੇ ਛਕਦੇ ਆਪਣੇ ਮਨ ਦੇ ਵਿੱਚ ਗੁਰਬਾਣੀ ਦਾ ਜਾਪ ਕਰਨ ਲੱਗ ਜਾਂਦੇ ਨੇ। ਭਾਈ ਸਰਬਜੀਤ ਸਿੰਘ ਜੀ ਦੱਸ ਰਹੇ ਸਨ, ਕਹਿੰਦੇ ਅਚਿੰਤ ਹੀ ਇੱਕ ਅਜਿਹੇ ਸੱਜਣ ਦੇ ਨਾਲ ਮੇਲਾ ਹੋਇਆ, ਪ੍ਰਸ਼ਾਦਾ ਛਕਣ ਲਈ ਅਸੀਂ ਗੁਰੂ ਦੀ ਪੰਗਤ ਦੇ ਵਿੱਚ ਬੈਠੇ ਤੇ ਨਾਲ ਦੇ ਜਿਹੜੇ ਪ੍ਰਬੰਧਕ ਵੀਰ ਸੀ ਉਹ ਵੀ ਮੇਰੇ ਨਾਲ ਬਹਿ ਕੇ ਪ੍ਰਸ਼ਾਦਾ ਛਕਣ ਲੱਗ ਪਏ। ਜਦੋਂ ਪ੍ਰਸ਼ਾਦਾ ਸਮਾਪਤੀ ਹੋਇਆ, ਛਕ ਕੇ ਉੱਠੇ, ਮੈਂ ਦੇਖਿਆ ਤੇ ਇਹ ਵੀਰ ਨੇ ਪ੍ਰਸ਼ਾਦਾ ਇੱਕ ਹੀ ਛਕਿਆ ਏ, ਪਰ ਲਾ ਦਿੱਤੇ ਨੇ ਸਤਾਰਾਂ ਤੋਂ ਅਠਾਰਾਂ ਮਿੰਟ ਛਕਣ ਲਈ।
ਭਾਈ ਸਾਹਿਬ ਜੀ ਕਹਿੰਦੇ ਮੈਂ ਉੱਦਮ ਕਰਕੇ ਉਹਨਾਂ ਨੂੰ ਸਵਾਲ ਕੀਤਾ ਕਿ ਭਾਈ ਸਾਹਿਬ ਜੀ ਪ੍ਰਸ਼ਾਦਾ ਤੁਸੀਂ ਇੱਕ ਹੀ ਛਕਿਆ ਏ, ਕੀ ਗੱਲ ਸਾਰਿਆਂ ਦੀ ਉੱਠਣ ਦੀ ਵੇਟ ਕਰ ਰਹੇ ਸਾਂ ਕਿ ਉਹਨਾਂ ਦੇ ਨਾਲ ਉੱਠਦੇ ਹੋ? ਉਹਨਾਂ ਨੇ ਹਾਸੇ ਦੇ ਸਵਾਲ ਦੇ ਵਿੱਚ ਆਖਿਆ, ਕਹਿੰਦਾ ਹਾਂਜੀ। ਭਾਈ ਸਾਹਿਬ ਕਹਿੰਦੇ ਮੈਨੂੰ ਡਾਊਟ ਹੋਇਆ, ਮੈਨੂੰ ਸ਼ੰਕਾ ਹੋਇਆ ਕਿ ਨਹੀਂ, ਐਡਾ ਗੁਰੂ ਦੇ ਨਾਮ ਰੰਗੀ ਰੂਹ ਜਿਹਦੇ ਚਿਹਰੇ ਦੇ ਉੱਤੇ ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡਭਾਗਾ, ਕਹਿੰਦੇ ਪਰਮਾਤਮਾ ਦੇ ਨਾਮ ਦਾ ਨੂਰ ਦਾ ਉਹਨਾਂ ਦੇ ਚਿਹਰੇ ਦੇ ਉੱਤੇ ਐਡਾ ਪ੍ਰਤਾਪ ਸੀ, ਉਹ ਤੇ ਝੱਲ ਨਹੀਂ ਸੀ ਹੋ ਰਿਹਾ। ਮੈਨੂੰ ਸ਼ੰਕਾ ਹੋਇਆ। ਭਾਈ ਸਾਹਿਬ ਕਹਿੰਦੇ ਮੈਂ ਬੜੀ ਨਿਮਰਤਾ ਵਿੱਚ ਆ ਕੇ ਪੁੱਛਿਆ, ਭਾਈ ਸਾਹਿਬ ਮੈਨੂੰ ਸੱਚ ਦੱਸੋ। ਕਹਿੰਦੇ ਭਾਈ ਸਾਹਿਬ ਜੀ ਪ੍ਰਸ਼ਾਦਾ ਮੈਂ ਦੋ ਹੀ ਛਕਣੇ ਹੁੰਦੇ ਨੇ, ਕਈ ਵਾਰ ਇੱਕ ਵੀ ਰਹਿ ਜਾਂਦਾ ਏ, ਪਰ ਇੱਕ ਇੱਕ ਬੁਰਕੀ ਦੇ ਨਾਲ ਮੈਂ ਇੱਕ ਇੱਕ ਪੌੜੀ ਦਾ ਉਚਾਰਨ ਕਰਕੇ ਜਪਜੀ ਸਾਹਿਬ ਦੀ ਸਮਾਪਤੀ ਕਰ ਦਿੰਦਾ ਵਾਂ ਜਦੋਂ ਪ੍ਰਸ਼ਾਦਾ ਛਕਦਾ ਵਾਂ। ਜਦੋਂ ਪ੍ਰਸ਼ਾਦਾ ਛਕਣ ਦੇ ਨਾਲ ਨਾਲ ਮੇਰਾ ਇੱਕ ਪਾਠ ਜਪਜੀ ਸਾਹਿਬ ਦਾ ਹੋ ਜਾਂਦਾ ਏ, ਹੁਣ ਦੋ ਪ੍ਰਸ਼ਾਦੇ ਦੇ ਨਾਲ ਦੋ ਜਪਜੀ ਸਾਹਿਬ ਦੇ ਪਾਠ, ਦੋਵੇਂ ਹੱਥ ਜੋੜ ਕੇ ਹਜ਼ੂਰ ਕਹਿੰਦੇ ਨੇ ਇਹੀ ਚਰਨਾਂ ਦੇ ਪਾਸ ਹੈ ਕਿ ਬਾਣੀ ਤੇ ਬਾਣੇ ਨਾਲ ਪ੍ਰੇਮ ਗੁਰੂ ਨਾਨਕ ਪਾਤਸ਼ਾਹ ਪਾਤਸ਼ਾਹ ਦਿੰਦੇ ਨੇ। ਜਦੋਂ ਪਿਆਰ ਪੈਂਦਾ ਏ ਜੀ। ਭਾਈ ਸਾਹਿਬ ਜੀ ਸਿੰਘ ਮੇਰੇ ਕਹਿੰਦੇ ਦੋਵੇਂ ਹੱਥ ਜੁੜ ਗਏ ਨੇ ਉਸ ਨਾਮ ਰੰਗੀ ਰੂਹ ਦੇ ਅੱਗੇ ਕਿ ਪਰਮਾਤਮਾ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਸਾਨੂੰ ਵੀ ਇਹ ਪ੍ਰੀਤੀ ਤੇ ਪਿਆਰ ਪਰਮਾਤਮਾ ਨਾਲ ਬਖਸ਼ਣ ਦਾ ਉੱਦਮ ਦੇ ਦੇਣ ਕਿ ਕਿੱਥੋਂ ਪੈਂਦਾ ਹੈ ਜੀ ਇਹ ਪਰਮਾਤਮਾ ਦਾ ਪਿਆਰ। ਰਹੋ ਵਿਚਾਰ। ਦਸ਼ਮੇਸ਼ ਪਿਤਾ ਜੀ ਕਹਿੰਦੇ ਕਿ ਸਾਡੇ ਲੰਗਰਾਂ ਦੇ ਵਿੱਚ, ਆਪਣੇ ਲੰਗਰਾਂ ਦੇ ਵਿੱਚ ਲਾਂਗਰੀ ਦਾ ਕਰਮ ਕਰਦਾ ਸੀ, ਪੂਰੀ ਗੁਰੂ ਸੰਗਤ ਨੂੰ ਟੁੱਟ ਟੁੱਟ ਕੇ ਪੈਂਦਾ ਸੀ। ਇੱਕ ਦਿਨ ਅਜਿਹੀ ਨਾਮ ਰੰਗੀ ਰੂਹ ਆਈ, ਉਹਨੇ ਫਤਿਹ ਪ੍ਰਵਾਨ ਕਰਕੇ ਗੁਰੂ ਨੂੰ ਲੰਗਰਾਂ ਨੂੰ ਆਪਾਂ ਫਤਿਹ ਬੁਲਾਉਂਦੇ ਆ ਨਾ ਜੀ, ਛਕਣ ਲੱਗੇ ਸਤਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਜਿਉਂ ਹੀ ਉਹਨੇ ਭੋਜਨ ਆਪਣੀ ਰਸਨਾ ਦੇ ਉੱਤੇ ਰੱਖਿਆ, ਇਹਨੇ ਕਬੋਲ ਬੋਲ ਬੋਲ ਕੇ ਉਸ ਵੀਰ ਦਾ, ਉਸ ਨਾਮ ਰੰਗੀ ਰੂਹ ਦਾ ਹਿਰਦਾ ਬਲੂੰਦਰ ਦਿੱਤਾ। ਉਹਨੇ ਸਹਿਜੇ ਹੀ ਰਸਨਾ ਤੋਂ ਆਖਿਆ, ਕਹਿੰਦੇ ਹੋ ਭਲਿਆ ਮਾਨਸਾ, ਏਡੇ ਪਰਮਾਤਮਾ ਦੇ ਚਰਨਾਂ ਵਿੱਚ ਤੂੰ ਰੋਜ਼ਾਨਾ ਬਹਿਣਾ ਏ, ਸੇਵਾ ਵੀ ਕਰਦਾ ਏ, ਸਿਮਰਨ ਵੀ ਕਰਦਾ ਏ, ਕਿਉਂ ਕਾਂ ਵਾਂਗੂ ਕਾਂ ਕਰਕੇ ਹਿਰਦਾ ਹਿਰਦਾ ਆਪਣਾ ਬਲੂੰਦਰੀ ਜਾਂਦਾ ਏ? ਹਮੇਸ਼ਾ ਗੁਰੂ ਕੇ ਲੰਗਰਾਂ ਦੇ ਵਿੱਚੋਂ ਤੇਰੀ ਕਾਂ ਕਾਂ ਦੀ ਆਵਾਜ਼ ਆਉਂਦੀ ਹੈ। ਆਪਣੇ ਮਨ ਨੂੰ ਸੁਧਾਰ ਲੈ। ਐਡਾ ਠੰਡਾ ਪਰਮਾਤਮਾ ਬਹਿਰਮੰਡਾਂ ਦਾ ਮਾਲਕ, ਜੋ ਰੋਜ਼ਾਨਾ ਦੀਨ ਦੁਨੀਆ ਦਾ ਵਾਲੀ ਹੈ, ਹਰੇਕ ਖੰਡ ਬਹਿਰਮੰਡ ਦੇ ਵਿੱਚ ਉਹਦੀ ਠੰਡਤ ਦਾ ਪ੍ਰਤੀਕ ਮੰਨਿਆ ਜਾਂਦਾ ਹੈ ਉਹ ਪਰਮਾਤਮਾ, ਉਹਦੇ ਕੋਲ ਰਹਿ ਕੇ ਵੀ ਤੇਰੇ ਮਨ ਦੇ ਵਿੱਚ ਠੰਡਕ ਨਹੀਂ ਆਈ, ਇਹ ਕਿੱਥੋਂ ਦਾ ਉਪਦੇਸ਼ ਹੈ? ਆਪਣੇ ਮਨ ਨੂੰ ਬਦਲਣਾ ਸਿੱਖ। ਹਜ਼ੂਰ ਕਹਿੰਦੇ ਫਿਰ ਵੀ ਆਪਣੇ ਮਨ ਦੇ ਵਿੱਚ ਤਬਦੀਲੀ ਨਹੀਂ ਲਿਆਂਦੀ, ਉਹ ਕਬੋਲ ਬੋਲ ਕਰਕੇ ਕਾਂ ਦੀ ਜੂਨੇ ਪੈ ਗਿਆ। ਕਹਿੰਦੇ ਐਡਾ ਕਬੋਲ ਬੋਲਣ ਦੇ ਨਾਲ ਇੱਥੋਂ ਤੱਕ ਲੇਖਾ ਦੇਣਾ ਪੈ ਜਾਂਦਾ ਹੈ। ਇਹ ਨਹੀਂ ਹੋ ਸਕਦਾ ਕਿ ਪਰਮਾਤਮਾ ਦੀ ਅਸੀਂ ਹਜ਼ੂਰੀ ਦੇ ਵਿੱਚ ਸੇਵਾ ਤੇ ਸਿਮਰਨ ਤੇ ਨਿਤਨੇਮ ਦੇ ਨਾਲ ਜੁੜੇ ਵੀ ਰਹੀਏ ਤੇ ਆਪਣੀ ਰਸਨਾ ਦੇ ਉੱਤੇ ਕਬੋਲ ਕੂੜੇ ਬੋਲ ਬੋਲ ਕੇ ਉਹਨਾਂ ਦਾ ਹਿਰਦਾ ਵੀ ਦੁਖੀ ਕਰੀ ਜਾਈਏ, ਜੋ ਰੋਜ਼ਾਨਾ ਹਿਰਦੇ ਵਿੱਚ ਆਪਣੇ ਪਰਮਾਤਮਾ ਨੂੰ ਵਸਾ ਕੇ ਰੱਖਦੇ ਨੇ। ਕਈ ਵਾਰ ਹਜ਼ੂਰ ਕਹਿੰਦੇ ਤੁਹਾਡਾ ਬੋਲਿਆ ਗਿਆ ਬੋਲ ਤੁਹਾਡੇ ਆਊਟਪੁੱਟ ਦੇ ਵਿੱਚ ਤੁਹਾਡੇ ਹਿਰਦੇ ਵਿੱਚ ਆ ਕੇ ਤੁਹਾਨੂੰ ਦੁਖੀ ਕਰ ਸਕਦਾ ਏ। ਉਹ ਨਾਮ ਰੰਗੀ ਰੂਹ ਨੂੰ ਰੱਤਾ ਭਰ ਫਰਕ ਨਹੀਂ ਪੈਣਾ, ਜੋ ਰੋਜ਼ਾਨਾ ਆਪਣੇ ਨਿਤਨੇਮ ਦੇ ਵਿੱਚ ਪੱਕਾ ਏ, ਪਰਪੱਕ ਹੈ, ਉਹਨੂੰ ਰੱਤਾ ਭਰ ਵੀ ਤੁਸੀਂ ਉਹਨਾਂ ਦੇ ਦੇਖਿਆ ਹੋਵੇਗਾ ਸ਼ਾਂਤੀ ਨਹੀਂ ਭੰਗ ਕਰ ਸਕਦੇ ਜੀ। ਉਹਨੇ ਰਿਐਕਸ਼ਨ ਹੀ ਕੋਈ ਕਰਨਾ ਨਹੀਂ, ਸੱਤ ਬਚਨ ਕਹਿ ਕੇ ਆਪਣਾ ਰਸਤਾ ਬਦਲ ਲੈਣਾ ਏ। ਪਰ ਤੁਹਾਡੇ ਸੱਤ ਬਚਨ ਦੇ ਨਾਲ ਤੁਹਾਡੇ ਅੰਦਰ ਤੋਂ ਆਵਾਜ਼ ਆਵੇਗੀ ਕਿ ਇਹਨੂੰ ਫਰਕ ਹੀ ਕੋਈ ਨਹੀਂ ਪਿਆ।
ਹਜ਼ੂਰ ਕਹਿੰਦੇ ਏਡੀ ਸਮਰੱਥਾ ਸਤਿਗੁਰੂ ਜੀ ਨੇ ਸਾਨੂੰ ਕਲਗੀਧਰ ਦਸ਼ਮੇਸ਼ ਪਿਤਾ ਜੀ ਨੇ ਦਿੱਤੀ ਹੋਈ ਹੈ। ਹਜ਼ੂਰ ਨੇ ਅੱਗੇ ਪਾਵਨੀ ਸ਼ਬਦ ਦੇ ਵਿੱਚ ਵਰਤਿਆ ਹੈ ਨਾ ਜੀ, ਮੈਂ ਹਰ ਪ੍ਰਭ ਦਸੋਂ ਮੈਂ ਭੁੱਖ ਲਗਾਈ, ਮੈਨੂੰ ਮੇਰੇ ਹਰੀ ਪਰਮਾਤਮਾ ਦੀ ਦਸਤਾ ਪਾਵੋ, ਮੈਨੂੰ ਉਸ ਦੇ ਦੀਦਾਰ ਦੀ ਚੰਗੀ ਭੁੱਖ ਲੱਗੀ ਹੋਈ ਹੈ ਕਿ ਪਰਮਾਤਮਾ ਕਿਸੇ ਤਰੀਕੇ ਮੈਨੂੰ ਮਿਲੇ ਤਾਂ ਮਿਲੇ। ਮੈਂ ਹਰ ਹਰ ਨਾਮ ਮੈਂ ਹਰ ਮਨ ਭਾਇਆ, ਮੈਨੂੰ ਗੁਰੂ ਦਾ ਨਾਮ ਇੰਨਾ ਪਿਆਰਾ ਲੱਗਣ ਲੱਗ ਪਿਆ ਏ। ਹੇ ਸੰਤ ਜੰਗੀ ਜਨੋ, ਮੇਰੇ ਤੇ ਕਿਰਪਾ ਤਾਂ ਕਰੋ, ਮੇਰਾ ਮਾਤ ਪਿਤਾ ਗੁਰ ਸਤਿਗੁਰ ਪੂਰਾ, ਗੁਰ ਜਲ ਮਿਲ ਕਮਲ ਵਿਕਸੈ ਜੀਓ। ਜਿਵੇਂ ਕੌਲ ਦਾ ਫੁੱਲ ਪਾਣੀ ਦੇ ਨਾਲ ਖਿੜ ਜਾਂਦਾ ਹੈ ਨਾ, ਕਿਰਪਾ ਕਰੇ ਸਤਿਗੁਰੂ ਮੈਂ ਵੀ ਨਾਮ ਦੇ ਨਾਲ ਜੁੜ ਕੇ ਇੱਕ ਤਰ੍ਹਾਂ ਹੱਦ ਤੋਂ ਵੱਧ ਖਿੜ ਜਾਵਾਂ। ਹਜ਼ੂਰ ਕਹਿੰਦੇ ਮੈਂ ਬਿਨ ਗੁਰ ਦੇਖੇ ਨੀਂਦ ਨਹੀਂ ਆਵੇ ਭਾਈ। ਜਦੋਂ ਤੱਕ ਗੁਰੂ ਦੇ ਨਾਲ ਸੱਚੀ ਪ੍ਰੀਤ ਨਹੀਂ ਪੈਂਦੀ, ਚੈਨ ਦੀ ਨੀਂਦਰ ਕੋਈ ਵਿਅਕਤੀ ਸੋ ਹੀ ਨਹੀਂ ਸਕਦਾ, ਕਿਉਂਕਿ ਅੰਦਰ ਤੋਂ ਆਵਾਜ਼ ਆਵੇਗੀ ਭੁੱਖ ਲੱਗਣ ਦੀ। ਮੇਰੀ ਸ਼ਰਧਾ ਪੂਰ ਜਗ ਜੀਵਨ ਦਾਤੇ, ਮਿਲ ਹਰ ਦਰਸ਼ਨ ਮਨ ਭੀਜੈ ਜੀਓ। ਹੇ ਜਗਤ ਦੇ ਜੀਵਨ ਪ੍ਰਭੂ, ਹੇ ਦਾਤਾਰ, ਹੇ ਹਰੀ ਪਰਮਾਤਮਾ, ਮੇਰੀ ਇਹੀ ਸ਼ਰਧਾ ਏ ਕਿ ਪੂਰੀ ਕਰਕੇ ਤੇਰੇ ਦੀਦਾਰ ਦੇ ਵਿੱਚ ਮੈਂ ਚੰਗੀ ਤਰ੍ਹਾਂ ਲੀਨ ਹੋ ਕੇ ਮਨ ਤੇ ਤਨ ਦੇ ਨਾਲ ਤੇਰੀ ਸੇਵਾ ਦੇ ਵਿੱਚ ਵਿਚਰਿਆ ਕਰਾਂ। ਕਿੱਡੀ ਵੱਡੀ ਤਾਂਘ ਪੈਦਾ ਕੀਤੀ ਹੈ ਨਾ ਪਰਮਾਤਮਾ ਨੇ। ਤੇਰੇ ਅੰਮ੍ਰਿਤ ਨਾਲ ਤਰੋ ਤਰ ਤਾਜ਼ਾ ਹੋ ਕੇ, ਇੱਕਮਿਕ ਹੋ ਕੇ ਪਰਮਾਤਮਾ ਤੇਰੀ ਯਾਦ ਦੇ ਵਿੱਚ ਭਿੱਜਿਆ ਰਹਾਂ, ਕਦੇ ਆਪਣੀ ਰਸਨਾ ਤੋਂ ਕੁਬੋਲ ਬੋਲ ਕੇ ਕਿਸੇ ਦਾ ਹਿਰਦਾ ਦੁਖੀ ਕਰਾਂ ਹੀ ਨਾ। ਹਜ਼ੂਰ ਕਹਿੰਦੇ ਅਜਿਹੀ ਬੋਲੀ ਤੇਰੇ ਹਿਰਦੇ ਵਿੱਚ ਹੋਣੀ ਚਾਹੀਦੀ ਹੈ ਜਿਹੋ ਜਿਹੀ ਪਰਮਾਤਮਾ ਨੇ ਗੁਰੂ ਰਾਮਦਾਸ ਪਾਤਸ਼ਾਹ ਨੇ ਸਾਨੂੰ ਸਿਖਾਈ ਹੈ। ਹਜ਼ੂਰ ਕਿਰਪਾ ਕਰਦੇ ਨੇ, ਮਿਲ ਸਤ ਸੰਗ ਬੋਲੀ ਹਰ ਬਾਣੀ। ਮੇਰਾ ਮਨ ਲੋਚਦਾ ਕੀ ਹੈ? ਹਜ਼ੂਰ ਕਹਿੰਦੇ ਮੇਰਾ ਮਨ ਲੋਚਦਾ ਏ ਸਾਧ ਸੰਗਤ ਦੇ ਵਿੱਚ ਬਹਿ ਕੇ ਕਿ ਉਸ ਸਤਸੰਗੀ ਰੂਹਾਂ ਦੇ ਨਾਲ ਮਿਲ ਕੇ ਪਰਮਾਤਮਾ ਦੀ ਧੁਰ ਕੀ ਬਾਣੀ ਆਈ ਤੈਨੂੰ ਸਗਲੀ ਚਿੰਤ ਮਟਾਈ ਦੇ ਵਚਨ ਸਾਂਝੇ ਵਿਲਾਸ ਕਰਕੇ ਵਿਚਾਰ ਕਰਾਂ ਕਿ ਪਰਮਾਤਮਾ ਨੇ ਮੈਨੂੰ ਕੀ ਹਦਾਇਤਾਂ ਦਿੱਤੀਆਂ ਨੇ ਕਿ ਭਾਈ ਜੇ ਆਹ ਕਰਮ ਕਰਨਾ ਏ, ਆਊਟਪੁੱਟ ਦੇ ਵਿੱਚ ਇਹਦਾ ਆਹ ਰੰਗ ਆਵੇਗਾ ਤੇ ਆਊਟਪੁੱਟ ਦੇ ਵਿੱਚ ਤੁਹਾਨੂੰ ਇਹਦੇ ਵਿੱਚ ਆਹ ਤੁਹਾਨੂੰ ਲਾਭ ਤੇ ਹਾਨੀ ਮਿਲੇਗੀ। ਮੈਨੂੰ ਗੁਰੂ ਨੇ ਕੀ ਦੱਸਿਆ ਏ? ਹਰ ਹਰ ਕਥਾ ਮੇਰੇ ਮਨ ਭਾਣੀ, ਪਰਮਾਤਮਾ ਦੀ ਸਿਫਤ ਸਲਾਹ ਦੀਆਂ ਗੱਲਾਂ ਮੇਰੇ ਮਨ ਵਿੱਚ ਪਿਆਰੀਆਂ ਲੱਗ ਰਹੀਆਂ ਨੇ। ਹਜ਼ੂਰ ਕਹਿੰਦੇ ਅਸਲ ਦੇ ਵਿੱਚ ਇਹੀ ਹੈ ਅਸਲ ਦੇ ਵਿੱਚ ਪਿਆਰ, ਜਦੋਂ ਭਾਣੀ ਮਨ ਭਾਣੀ ਭਾਵ ਕਿ ਪਿਆਰਾ ਲੱਗਣ ਲੱਗ ਪਵੇ। ਕਈ ਵਾਰ ਸਾਡੇ ਮਾਂ ਪਿਓ ਸਾਨੂੰ ਡਾਂਟਦੇ ਲੱਗਦੇ ਜ਼ਰੂਰ ਬੁਰੇ ਨੇ, ਪਰ ਉਹਨਾਂ ਦੀ ਡਾਂਟ ਅੱਗੇ ਜਾ ਕੇ ਸਾਨੂੰ ਪਤਾ ਲੱਗਦੀ ਹੈ ਕਿ ਮੇਰੀ ਮਾਂ ਨੇ ਤੇ ਮੇਰੇ ਪਿਓ ਨੇ ਉਸ ਦਿਨ ਮੈਨੂੰ ਇਹ ਗੱਲ ਕਿਉਂ ਆਖੀ ਸੀ। ਘਿਓ ਦਾ ਕਰਮ ਕਰ ਜਾਂਦੀਆਂ ਨੇ ਮਾਵਾਂ ਦੀਆਂ ਗਾਲਾਂ ਤੇ ਪਿਓ ਦੀਆਂ ਕੁੱਟਾਂ। ਸਾਨੂੰ ਇੱਕ ਇੱਕ ਗੱਲ, ਇੱਕ ਇੱਕ ਮਾਂ ਪਿਓ ਦੀ ਗੱਲ ਸਾਨੂੰ ਬਾਅਦ ਦੇ ਵਿੱਚ ਜਾ ਕੇ ਆਊਟਪੁੱਟ ਦੇ ਵਿੱਚ ਬਦਲੇ ਦੇ ਵਿੱਚ ਪਤਾ ਲੱਗਦਾ ਏ ਕਿ ਮੇਰੀ ਮਾਂ ਤੇ ਮੇਰਾ ਪਿਓ ਤੇ ਮੇਰਾ ਪਿਤਾ ਕਿਉਂ ਮੈਨੂੰ ਰੋਕਦੇ ਸੀ ਇਸ ਕਰਮ ਤੋਂ, ਜੋ ਮੈਂ ਅੱਜ ਕਰ ਲਿਆ ਵਾਂ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ, ਹੁਣ ਮੈਂ ਦੋਸ਼ ਕਿਸੇ ਨੂੰ ਨਹੀਂ ਦੇ ਸਕਦਾ। ਦੂਸਰੇ ਬੰਦ ਦੀ ਸਮਾਪਤੀ 'ਚ ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ, ਹਰ ਹਰ ਅੰਮ੍ਰਿਤ ਹਰ ਮਨ ਭਾਵੈ, ਮਿਲ ਸਤਿਗੁਰ ਅੰਮ੍ਰਿਤ ਪੀਜੈ ਜੀਓ। ਆਤਮਿਕ ਜੀਵਨ ਦੇਣ ਵਾਲਾ ਨਾਮ ਦਾ ਜਲ ਮੇਰੇ ਮਨ ਦੇ ਵਿੱਚ ਚੰਗਾ ਲੱਗ ਰਿਹਾ ਏ ਤੇ ਉਹ ਲੱਗੇ ਹੋਏ ਪਰਮਾਤਮਾ ਦੇ ਨਾਮ ਬੂਟੇ ਨੂੰ ਇੱਕ ਫਲ ਉਤਰਿਆ ਆਇਆ ਏ। ਹਜ਼ੂਰ ਕਹਿੰਦੇ ਇਹ ਨਾਮ ਜਲ ਸਤਿਗੁਰੂ ਨੂੰ ਮਿਲ ਕੇ ਹੀ ਪੀਤਾ ਜਾ ਸਕਦਾ ਏ। ਆਊਟਪੁੱਟ ਦੇ ਵਿੱਚ ਬੰਦਾ ਦੱਸ ਨਹੀਂ ਸਕਦਾ ਕਿ ਇਹਦਾ ਕਿੰਨਾ ਕੁ ਮਿਠਾਸ ਤੇ ਸਵਾਦ ਆ ਰਿਹਾ ਏ, ਤੁਸੀਂ ਦੂਸਰੇ ਨੂੰ ਦੱਸ ਨਹੀਂ ਸਕਦੇ ਜੀ। ਹਜ਼ੂਰ ਕਹਿੰਦੇ ਹਰ ਹਰ ਅੰਮ੍ਰਿਤ ਹਰ ਮਨ ਭਾਵੈ। ਹੁਣ ਹਰੀ ਹਰੀ ਦਾ ਨਾਮ ਦਾ ਨਾਮ ਜਾਪ ਕਰੀ ਜਾਣਾ ਕਰੀ ਜਾਣਾ, ਉਹਦਾ ਸਵਾਦ ਉਸ ਰਸਨਾ ਦੇ ਉੱਤੇ ਆ ਸਕਦਾ ਏ। ਜਿਹੜੀ ਰਸਨਾ ਰੋਜ਼ਾਨਾ ਗੁਰੂ ਦੀ ਸ਼ੁਕਰਗੁਜ਼ਾਰ ਤੇ ਗੁਰੂ ਦੇ ਸ਼ੁਕਰਾਨੇ ਵਿੱਚ ਆਪਣੀ ਜ਼ਿੰਦਗੀ ਦਾ ਨਿਰਵਾਹ ਚਲਾ ਰਹੀ ਹੈ ਨਾ, ਉਹ ਆਖੇਗੀ ਕਿ ਮਨ ਭਾਵੈ ਮਿਲ ਸਤਿਗੁਰ ਅੰਮ੍ਰਿਤ ਪੀਜੈ ਜੀਓ। ਮਨ ਫਿਰ ਕਿਤੇ ਚੰਗੀ ਗੁਰੂ ਦੀ ਪ੍ਰੀਤੀ ਦੇ ਨਾਲ ਹਾਸਲ ਕਰਦਾ ਏ ਜਦੋਂ ਪਰਮਾਤਮਾ ਦਾ ਨਾਮ, ਆਤਮਿਕ ਜੀਵਨ ਦੇਣ ਵਾਲਾ ਨਾਮ ਗੁਰੂ ਦੀ ਕਿਰਪਾ ਦੇ ਨਾਲ ਗੁਰੂ ਦੀ ਸ਼ਰਨ ਦੇ ਵਿੱਚ ਬਹਿ ਕੇ ਪੀਤਾ ਜਾ ਸਕਦਾ ਹੈ। ਬੜੀਆਂ ਉਦਾਹਰਣ ਦੇ ਨਾਲ ਸੱਚੇ ਪਾਤਸ਼ਾਹ ਨੇ ਦੂਸਰੇ ਬੰਦ ਦੀ ਸਮਾਪਤੀ ਕੀਤੀ ਹੈ ਜੀ। ਦੋ ਬੰਦ ਇਸ ਪਾਵਨ ਸ਼ਬਦ ਦੇ ਹਜੇ ਬਾਕੀ ਨੇ, ਆਪਾਂ ਕੱਲ੍ਹ ਦੇ ਦੀਵਾਨਾਂ ਦੇ ਅੰਦਰ ਇਸ ਦੋ ਬੰਦਾਂ ਦੀ ਵਿਚਾਰਾਂ ਦੀ ਸਾਂਝ ਪਾਵਾਂਗੇ। ਸਤਿਗੁਰੂ ਜੀ ਦੀ ਪਾਵਨ ਵਿਚਾਰ ਆਪ ਜੀ ਦੇ ਸਨਮੁਖ ਰੱਖਦਿਆਂ ਹੋਇਆਂ ਗੁਰੂ ਪਿਆਰੀ ਸਾਧ ਸੰਗਤ ਜੀ, ਜਾਣੇ ਅਣਜਾਣੇ ਦੇ ਵਿੱਚ ਕਈ ਪ੍ਰਕਾਰ ਦੀਆਂ ਗੱਲਾਂ ਇਸ ਰਸਨਾ ਤੋਂ ਹੋ ਜਾਂਦੀਆਂ ਨੇ। ਗੁਰੂ ਸਾਹਿਬ ਬਖਸ਼ਣਹਾਰ ਨੇ, ਗੁਰੂ ਦੀ ਸੰਗਤ ਬਖਸ਼ਣ ਦੀ ਯੋਗਤਾ ਦੀ ਇਕਾਈ ਦੇ ਵਿੱਚ ਹੈ, ਕਿਰਪਾ ਕਰਕੇ ਮੁਆਫੀ ਬਖਸ਼ਣੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।